ਜਦ ਪੈਕੇਟ ਨੂੰ ਖੋਲ੍ਹਿਆ ਗਿਆ ਤੇ ਅੰਦਰ ਪੈਟਰੋਲ, 9-10 ਲੀਟਰ ਪੈਟਰੋਲ, ਜਿਹਦੇ 'ਚ ਇੱਕ ਮੋਟਰ ਵੀ ਸੀਗੀ, ਖਿਲੌਣੇ ਦੀ ਮੋਟਰ, ਟਾਈਮਰ, ਇੱਕ ਪਾਊਡਰ ਵੀ ਸੀਗਾ ਜੀ, ਬੈਟਰੀ, ਮਾਚਿਸ ਦੀ ਤੀਲੀਆਂ। ਇਹਨਾਂ ਨੇ YouTube ਤੋਂ ਸਿੱਖ ਕੇ ਇਹ ਬਲਾਸਟ ਕਰਨਾ ਸੀਗਾ, ਦੁਕਾਨ ਜਲਾਣੀ ਸੀਗੀ। ਜਿਹੜੇ ਵੀ ਕੱਪੜੇ ਪਾ ਕੇ ਗਿਆ ਉਹ ਵੀ ਬਰਾਮਦ ਹੋ ਗਏ ਜੀ। 20 ਤਰੀਕ ਨੂੰ ਇੱਕ ਦੁਕਾਨ ਤੇ ਇੱਕ ਬੰਦਾ ਇੱਕ ਪੈਕੇਟ ਰੱਖ ਕੇ ਗਿਆ ਸੀਗਾ ਜੀ। ਜਦੋਂ ਪੈਕੇਟ ਲੈਣ ਨਹੀਂ ਆਇਆ ਵਾਪਸ, 24 ਤਰੀਕ ਨੂੰ ਇਹ ਜਿਹੜਾ ਦੁਕਾਨ ਚਲਾ ਰਿਹਾ ਸੀਗਾ, ਦੁਕਾਨ ਜਿਹੜੀ ਸੀਗੀ ਉਹ ਬੈਗਸ ਤੇ ਅਟੈਚੀਆਂ ਦੀ ਦੁਕਾਨ ਸੀਗੀ। ਉਹਨੂੰ ਪੈਟਰੋਲ ਦੀ ਬਦਬੂ ਆਈ। ਉਹਨੇ ਆਪਣੀ ਜਿਹੜੀ ਸ਼ਾਪਕੀਪਰ ਐਸੋਸੀਏਸ਼ਨ ਹੈ ਉਹਨਾਂ ਨੂੰ ਬੁਲਾਇਆ। ਕੱਲ੍ਹ ਰਾਤ ਦੀ ਗੱਲ ਹੈ ਇਹ। ਉਹਨਾਂ ਨੇ ਇਹ ਪੈਕੇਟ ਉਠਾ ਕੇ ਬਾਹਰ ਰੱਖਿਆ, PCR ਨੂੰ ਬੁਲਾ ਲਿਆ। ਸਵੇਰ ਤੋਂ ਇਨਵੈਸਟੀਗੇਸ਼ਨ ਸ਼ੁਰੂ ਹੋਈ। DCP city ਤੇ DCP investigation ਮੌਕੇ ਤੇ ਗਏ ਜੀ। ਅਲੱਗ-ਅਲੱਗ ਟੀਮਸ ਬਣਾਈਆਂ ਗਈਆਂ। ਜਦ ਪੈਕੇਟ ਨੂੰ ਖੋਲ੍ਹਿਆ ਗਿਆ ਤੇ ਅੰਦਰ ਪੈਟਰੋਲ, 9-10 ਲੀਟਰ ਪੈਟਰੋਲ, ਇੱਕ ਆਈਡੀ ਬਣਾਉਣ ਦੀ ਕੋਸ਼ਿਸ਼ ਕੀਤੀ ਹੋਈ ਸੀਗੀ, ਜਿਹਦੇ 'ਚ ਇੱਕ ਮੋਟਰ ਵੀ ਸੀਗੀ, ਖਿਲੌਣੇ ਦੀ ਮੋਟਰ, ਟਾਈਮਰ, ਪਾਊਡਰ, ਇੱਕ ਪਾਊਡਰ ਵੀ ਸੀਗਾ ਜੀ, ਤੇ ਬੈਟਰੀ, ਮਾਚਿਸ ਦੀ ਤੀਲੀਆਂ, ਇਹ ਸਾਰੀ ਚੀਜ਼ਾਂ ਮਿਲੀਆਂ ਸੀਗੀਆਂ। ਕਰਦੇ ਕਰਦੇ ਸਾਰੀ ਟੀਮਸ ਨੂੰ ਵੱਖਰੀ ਵੱਖਰੀ ਰਿਸਪੌਂਸਿਬਿਲਿਟੀ ਦਿੱਤੀ ਗਈ ਤੇ ਦੋ ਬੰਦੇ ਫੜੇ ਗਏ ਇਹਦੇ 'ਚ। ਕਹਾਣੀ ਇਹ ਨਿਕਲ ਕੇ ਸਾਹਮਣੇ ਆਈ ਹੈ ਕਿ ਤਿੰਨ ਦੁਕਾਨਾਂ ਸੀਗੀਆਂ, ਇੱਕ ਮਾਲਿਕ ਸੀਗਾ, ਉਹ ਤਿੰਨੋਂ ਉਹਨੇ ਕਿਰਾਏ ਤੇ ਦਿੱਤੀ ਸੀਗੀਆਂ। ਜਿਹੜੀ ਸੈਂਟਰ 'ਚ ਦੁਕਾਨ ਸੀਗੀ, ਉਹ ਜਿਹੜਾ ਬੰਦਾ ਹਰਦੋਈ ਦਾ ਰਹਿਣ ਵਾਲਾ ਉਹ ਚਲਾ ਰਿਹਾ ਸੀਗਾ। ਉਹਦਾ ਹੀ ਸੱਕਾ ਭਤੀਜਾ ਜਿਹੜਾ ਪਹਿਲਾਂ ਉਹਦੇ ਨਾਲ ਕੰਮ ਕਰਦਾ ਸੀਗਾ, ਜਿਹਨੂੰ ਉਹ ਹਿੱਸਾ ਵੀ ਦਿੰਦਾ ਸੀਗਾ, ਉਹਨੇ ਆਪਣੀ ਵੱਖਰੀ ਅਟੈਚੀਆਂ ਦੀ ਤੇ ਬੈਗਸ ਦੀ ਦੁਕਾਨ ਕਰ ਲਈ ਸੀਗੀ 50 ਮੀਟਰ ਦੇ ਰੇਡੀਅਸ 'ਚ। ਉਹਨੇ ਤੇ ਉਹਦੇ ਦੋਸਤ ਨੇ, ਉਹਦਾ ਦੋਸਤ ਜਿਹੜਾ ਹੈ ਉਹਦਾ ਆਮਿਰ ਨਾਮ ਹੈ ਤੇ ਸਹਾਰਨਪੁਰ ਦਾ ਰਹਿਣ ਵਾਲਾ ਹੈ। ਕ੍ਰਿਮੀਨਲ ਰਿਕਾਰਡ ਜਿਨ ਦੋਨਾਂ ਦਾ ਹੁਣ ਤੱਕ ਸਾਹਮਣੇ ਨਹੀਂ ਆਇਆ, ਲੇਕਿਨ ਉਹ ਆਪਾਂ ਯੂਪੀ ਤੋਂ ਪਤਾ ਕਰ ਰਹੇ ਹਾਂ। ਇਹਨਾਂ ਨੇ YouTube ਤੋਂ ਸਿੱਖ ਕੇ ਇਹ ਬਲਾਸਟ ਕਰਨਾ ਸੀਗਾ, ਦੁਕਾਨ ਜਲਾਣੀ ਸੀਗੀ, ਜਿਸ ਕਰਕੇ ਇਹਨਾਂ ਦਾ ਬਿਜ਼ਨਸ ਠੱਪ ਹੋ ਜਾ ਤੇ ਇਹਨਾਂ ਦਾ ਬਿਜ਼ਨਸ ਜਿਹੜਾ ਸੇਮ ਬਿਜ਼ਨਸ ਹੈ ਉਹ ਫਲਰਿਸ਼ ਹੈ।
ਸਰ, ਭਤੀਜੇ ਨੇ ਚਾਚੇ ਦੀ ਦੁਕਾਨ ਤੇ ਕਿਉਂ ਰੱਖਿਆ? ਕਾਰਨ ਇਹੀ ਸੀ ਵੀ ਇਕੱਠੇ ਕੰਮ ਕਰਦੇ ਸੀ, ਉਸ ਤੋਂ ਬਾਅਦ ਕਿਤੇ ਨਾ ਕਿਤੇ ਇਸ ਦੀ ਦੁਕਾਨ ਬੰਦ ਕਰਾਉਣੀ ਚਾਹੁੰਦੇ?
ਨਹੀਂ, ਪਹਿਲਾਂ ਇਕੱਠੇ ਕਰਦੇ ਸੀਗੇ। ਜਿਹੜਾ ਚਾਚਾ ਸੀਗਾ ਉਹਨੇ ਹੀ ਇਹਨੂੰ ਰੱਖਿਆ ਸੀਗਾ, ਹਿੱਸਾ ਵੀ ਦਿੰਦਾ ਸੀਗਾ। ਫਿਰ ਇਵੈਂਚੁਅਲੀ ਇਹਨੇ ਆਪਣੀ ਵੱਖਰੀ ਦੁਕਾਨ ਕਰ ਲਈ, ਜਿਹੜਾ ਭਤੀਜਾ ਹੈ।
ਆਊਟ ਆਫ ਜੈਲਸੀ ਕਿ ਇਹਦੀ ਦੁਕਾਨ ਅਗਰ ਬੰਦ ਹੋ ਜਾਏਗੀ, ਮੇਰਾ ਵੀ ਉਹੀ ਬਿਜ਼ਨਸ ਹੈ ਤੇ ਗ੍ਰਾਹਕ ਮੇਰੇ ਕੋਲ ਆਏਂਗੇ।
ਤੇ ਸਰ, ਸ਼ੱਕ ਕਿੱਦਾਂ ਹੋਇਆ ਇਹਨਾਂ ਦੋਨਾਂ ਤੇ?
सर, शक पुलिस को कैसे इस पर पड़ा कि ये इस तरह
ਦੇਖੋ, ਕੁਝ ਟ੍ਰੇਡ ਕਰਾਫਟ ਜਿਹੜੇ ਹੁੰਦੇ ਆ ਜੀ, ਉਹ ਟ੍ਰੇਡ ਕਰਾਫਟ ਮੈਂ ਸ਼ੇਅਰ ਨਹੀਂ ਕਰ ਪਾਉਂਗਾ ਜੀ, ਬਟ ਆ ਦੋਨੋਂ ਬੰਦੇ ਗ੍ਰਿਫਤਾਰ ਹੋ ਗਏ ਹੈ। ਇਹਨਾਂ ਦੇ ਜਿੱਥੇ ਇਹਨਾਂ ਨੇ ਇਹ ਆਈਡੀ ਬਣਾਇਆ ਸੀਗਾ, ਉੱਥੇ ਵੀ ਜਿਹੜੇ ਟ੍ਰੇਸਸ ਮਿਲੇ, ਤਾਰਾਂ ਤੋਰਾਂ ਮਿਲੀਆਂ ਜੀ। ਜਿਹੜੇ ਕੱਪੜੇ ਪਾ ਕੇ ਗਿਆ ਸੀਗਾ, ਜਿਹੜੇ ਵੀ ਕੱਪੜੇ ਪਾ ਕੇ ਗਿਆ, ਉਹ ਵੀ ਬਰਾਮਦ ਹੋ ਗਏ ਜੀ, ਜਿਹੜੀ CCTV ਫੁਟੇਜ ਆਈ ਹੈ। The case has been traced within 12 hours.
sir, इसने अपने घर पे बनाया था या कि अलग से जगह?
ਆਪਣਾ ਆਪਣਾ ਆਪਣੇ ਆਪਣੇ ਘਰ ਤੇ
ਸਰ, ਜਿਹੜਾ ਭਤੀਜਾ ਇਹਨੇ ਕਿਸੇ ਨੂੰ ਭੇਜਿਆ ਸੀਗਾ ਜਾਂ ਆਪ ਵੀ ਨਾਲ ਆਇਆ ਸੀਗਾ ਇਹ?
ਇਹਨੇ ਕਿਸੇ ਨੂੰ ਭੇਜਿਆ ਸੀਗਾ ਨਾ, ਦੱਸਦਾ ਰਿਹਾ ਆਮਿਰ ਜਿਹੜਾ ਹੈ ਇਹਦਾ ਦੋਸਤ।
सर, पकड़े गए दोनों युवकों का नाम क्या है?
ਦੋਨੋਂ ਪੜੇ, ਇੱਕ ਆ ਆਮਿਰ ਹੈ ਜੀ, ਇੱਕ ਆ ਸੋਨੂ ਹੈ।
ये कहाँ के रहने वाले दोनों?
ਉਮਰ ਸੋਨੂ ਦੀ ਹੈ 19 ਸਾਲ, ਇਹ ਹਰਦੋਈ ਦਾ ਰਹਿਣ ਵਾਲਾ ਹੈ ਤੇ ਜਿਹੜਾ ਆਮਿਰ ਹੈ, ਇਹਦੀ ਉਮਰ ਹੈ 25-26 ਸਾਲ, ਇਹ ਸਹਾਰਨਪੁਰ ਦਾ ਰਹਿਣ ਵਾਲਾ ਹੈ।
ਇਹ ਸਰ, ਪੜ੍ਹੇ ਲਿਖੇ ਕਿੰਨਾ ਨੇ ਦੋਨੋਂ?
ਇੱਕ ਤਾਂ ਅਨਪੜ੍ਹ ਹੈ ਜੀ ਜਿਹੜਾ 19 ਸਾਲ ਵਾਲਾ ਹੈ, ਦੂਜਾ ਜਿਹੜਾ ਹੈ ਉਹ ਪੰਜਵੀਂ ਕਲਾਸ ਤੱਕ ਪਾਇਆ।
ਸਰ, ਤੁਸੀਂ ਕਿਹਾ ਵੀ ਉਹਦੇ ਵਿੱਚ ਤਾਰਾਂ ਵੀ ਸੀਗੀਆਂ, ਬੈਟਰੀ ਵੀ ਸੀਗੀਆਂ, ਕਿ ਕਿਸ ਤਰੀਕੇ ਦੇ ਨਾਲ ਬਲਾਸਟ ਕਰਨਾ ਸੀ?
सर, ये सारा सामान इसने
ਜੁਆਇੰਟ ਸੀਗੀਆਂ ਵਿੱਚ ਤਾਰਾਂ?
ਹਾਂ, ਜੁਆਇੰਟ ਸੀਗਾ, ਬਲਾਸਟ ਨਹੀਂ ਹੋ ਪਾਇਆ। ਰਾਤ ਦਾ ਟਾਈਮਰ ਜਿਹੜਾ ਸੀਗਾ 1 ਵਜੇ ਦਾ ਇਹਨਾਂ ਨੇ ਸੈੱਟ ਕੀਤਾ ਸੀਗਾ।
ਸਰ, ਜੇਕਰ ਕੱਲ ਰਾਤ ਦੀ ਗੱਲ ਕਰੀਏ ਤਾਂ ਐਸਐਚਓ ਸਾਹਿਬ ਨੇ ਕਿਹਾ ਸੀਗਾ ਵੀ ਅਜਿਹਾ ਕੁਝ ਨਹੀਂ ਹੈਗਾ।
ਦੇਖੋ, ਪਤਾ ਕਿਆ ਹੈ, ਇਸ਼ੂ ਇਹ ਹੁੰਦਾ ਹੈ ਕਿ ਜਦ ਤੱਕ ਫੈਕਚੁਅਲੀ ਕਰੈਕਟ ਨਾ ਹੋ, ਸਟੇਟਮੈਂਟ ਨਹੀਂ ਦੇਣੀ ਚਾਹੀਦੀ ਹੈ।
जी।
ਹੁਣ ਮੈਂ ਤੁਹਾਨੂੰ ਇੰਨਾ ਟਾਈਮ ਤੁਹਾਨੂੰ ਬਾਹਰ ਖੜੇ ਹੋ ਗਿਆ, ਹੁਣ ਫੈਕਚੁਅਲੀ ਕਰੈਕਟ ਸਟੇਟਮੈਂਟ ਜਿਹੜੀ ਹੈ ਉਹ ਤੁਹਾਨੂੰ ਮੁਹੱਈਆ ਕਰਵਾ ਰਹੇ ਹਾਂ। ਕ੍ਰਾਸ ਚੈੱਕ ਇੱਕ ਵਾਰ ਚੈੱਕ ਕੀਤਾ, ਦੂਜੀ ਵਾਰ ਕੀਤਾ, ਤੀਜੀ ਵਾਰ ਕੀਤਾ ਕਿ ਕ੍ਰਾਸ ਚੈੱਕ ਕਰਕੇ ਪਬਲਿਕ ਨੂੰ ਕੋਈ ਗਲਤ ਇਨਫੋਰਮੇਸ਼ਨ ਨਾ ਜਾਏ।
सर, ये योजना कब से बना रहे थे ये क्या?
ये योजना कोई 25-30 दिन से बना रहे थे।
तो सर, जहाँ से सामान इन्होंने लिया है तो वो बंदे भी वेरीफाई किए जा रहे हैं कि इसका इधर।
जी। हाँ, वो वेरीफाइड है।
ਸਰ, ਇੱਕ ਆਖਰੀ ਸਵਾਲ ਹੈ, ਕਿੰਨਾ ਕੁ ਸਮਾਂ ਲੱਗਿਆ ਇਹਨਾਂ ਨੂੰ YouTube ਤੇ ਇਹ ਸਭ ਸਿੱਖਣ ਨੂੰ?
हाँ, 15-20 दिन लगे।
15-20 ਦਿਨ ਲੱਗੇ।
जी।
ਠੀਕ ਹੈ।
Thank you.
Thank you, thank you so much.